jalandhar ਦੇ ਮੇਅਰ ਬਨੀਤ ਧੀਰ ਦੀ ਸਰਕਾਰੀ ਗੱਡੀ ਤੇ ਲੱਗੀ ਲਾਲ ਬੱਤੀ ਤੇ ਸੰਕਟ ਆ ਗਿਆ। ਸੰਕਟ ਇਸ ਕਦਰ ਆਇਆ ਕਿ jalandhar ਦੇ ਆਰਟੀਆਈ ਐਕਟਿਵਿਸਟ ਐਡਵੋਕੇਟ ਸਿਮਰਨਜੀਤ ਸਿੰਘ ਦੁਆਰਾ ਇੱਕ ਪੱਤਰ punjab ਦੇ ਗਵਰਨਰ ਅਤੇ ਡੀਜੀਪੀ punjab ਨੂੰ ਲਿਖਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਅਰ ਦੀ ਗੱਡੀ ਤੇ ਲਾਲ ਬੱਤੀ ਲਗਾਉਣਾ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਨਾ, ਜਿਸ ਨੂੰ ਲੈ ਕੇ ਉਹਨਾਂ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਆਓ ਸਭ ਤੋਂ ਪਹਿਲਾਂ ਸੁਣਦੇ ਹਾਂ ਕੀ ਕਹਿਣਾ ਸਿਮਰਨਜੀਤ ਸਿੰਘ ਦਾ।
ਸਾਰੇ jalandhar ਦੇ ਜਿਹੜੇ ਸਿਟੀਜ਼ਨਸ ਹੈਗੇ, ਬਾਕੀ ਨਾਗਰਿਕ ਜਿਹੜੇ, ਉਹਨਾਂ ਨੇ ਉਹਨਾਂ ਨੂੰ ਦੇਖ ਕੇ ਕਈ ਕੁਝ ਸਿੱਖਣਾ ਹੁੰਦਾ। ਜਦੋਂ ਮੈਂ ਦੇਖਿਆ ਕਿ ਮੇਅਰ ਸਾਹਿਬ ਨੇ ਬਲੈਕ ਫਲੈਗ ਔਰ ਰੈੱਡ ਬੀਕਨ ਜਿਹੜਾ ਯੂਜ਼ ਕਰ ਰਹੇ ਹੈ without proper authorization from Governor of Punjab, ਕਿ ਇਹਦੀ ਜਿਹੜੀ ਸੈਂਕਸ਼ਨ ਵੀ ਲੈਣੀ ਪੈਂਦੀ ਹੈ, ਜਿਨ੍ਹਾਂ ਨੂੰ ਆਥੋਰਾਈਜ਼ਡ ਵੀ ਹੈਗੇ, ਉਹਨਾਂ ਜਿਹੜਾ ਹੈਗਾ ਆਥੋਰਾਈਜੇਸ਼ਨ ਜਿਹੜਾ ਸਟਿੱਕਰ ਹੁੰਦਾ ਗੱਡੀ ਦੇ ਅੱਗੇ ਲੱਗਦਾ, ਉਹ ਆਨਰੇਬਲ ਜਿਹੜੇ ਸਾਡੇ ਗਵਰਨਰ ਸਾਹਿਬ ਆ ਉਹਨਾਂ ਨੇ ਜਾਰੀ ਕਰਨਾ ਹੁੰਦਾ ਵੀ ਇਹ ਗੱਡੀ ਦੇ ਉੱਤੇ ਕੋਈ ਸਟਿੱਕਰ ਵੀ ਪਰਮਿਸ਼ਨ ਨਹੀਂ ਲੱਗੀ ਹੋਈ ਔਰ ਗੱਡੀ ਜਿਹੜੀ ਕਾਰਪੋਰੇਸ਼ਨ ਦੇ ਨਾਮ ਦੇ ਉੱਤੇ ਗੱਡੀ ਹੈਗੀ ਹੈ, ਆਥੋਰਾਈਜ਼ਡ ਜਿਹੜੀ ਹੈ ਇਸ਼ੂ ਹੋਈ ਹੈ ਮੇਅਰ ਸਾਹਿਬ ਨੂੰ। ਔਰ ਮੈਂ ਉਹਦੀ ਜਦੋਂ ਕੰਪਲੇਂਟ ਕੀਤੀ ਹੈ ਆਨਰੇਬਲ ਗਵਰਨਰ ਔਰ ਆਨਰੇਬਲ ਡੀਜੀਪੀ ਸਾਹਿਬ ਨੂੰ ਕਿ ਜੀ ਵੀ ਇਹਨੇ ਇਹਨਾਂ ਨੇ ਜਿਹੜਾ ਇਹਨੂੰ ਮਿਸਯੂਜ਼ ਕੀਤਾ ਔਰ ਰੈੱਡ ਲਾਈਟ ਲਗਾ ਕੇ ਸਿਰਫ ਇੱਕ ਆਪਣੀ ਟੌਰ ਦਿਖਾਉਣ ਲਈ ਲੋਕਾਂ ਨੂੰ ਕਿ ਦੇਖੋ ਵੀ I am a high dignitary, ਕਿ ਮੈਨੂੰ ਰੈੱਡ ਲਾਈਟ ਮਿਲੀ ਆ। ਔਰ ਇੱਥੋਂ ਤੱਕ ਕਿ ਕਈ ਮੈਂ ਵੀ ਨੋਟ ਕੀਤਾ ਕਿ ਜਿਹੜੇ ਨਾਲ ਇਹਨਾਂ ਦੇ ਕੋਈ ਪੁਲਿਸ ਮੁਲਾਜ਼ਮ ਹੈਗੇ ਨੇ, ਡਿਪਿਊਟ ਕੀਤੇ ਗਏ ਨੇ, ਉਹ ਵੀ ਕਾਰਪੋਰੇਸ਼ਨ ਚੋਂ ਸੈਲਰੀ ਵਿਡਰੋ ਕਰ ਰਹੇ ਆ, ਉਹ ਵੀ ਇਹਨਾਂ ਦੇ ਨਾਲ ਨਹੀਂ ਡਿਪਿਊਟ ਹੋ ਸਕਦੇ। ਉਹਨਾਂ ਵੀ ਅਜੇ ਅਸੀਂ ਆਰ ਟੀ ਆਈ ਪਾ ਕੇ ਚੈੱਕ ਕਰਾਵਾਂਗੇ ਕਿ ਉਹਨਾਂ ਦੀ ਐਕਚੁਅਲ ਡਿਊਟੀ ਕਿੱਥੇ ਲਗਾਈ ਗਈ ਹੈ ਔਰ ਇਹਨਾਂ ਦੇ ਨਾਲ ਉਹ ਜਿਹੜਾ ਹੈਗਾ ਚੱਲ ਰਹੇ ਨੇ। ਦੇਖੋ, ਜਦੋਂ ਆਮ ਆਦਮੀ ਪਾਰਟੀ ਦੀ ਗੌਰਮੈਂਟ ਫਾਰਮ ਹੋਈ ਹੈ ਬਾਈ ਚ, ਦੋ ਹਜ਼ਾਰ ਬਾਈ ਚ, ਇਹਨਾਂ ਦਾ ਦੋ ਹੀ ਏਜੰਡੇ ਸੀਗੇ, zero tolerance to corruption and end to V I P culture. ਉਦੋਂ bhagwant maan ਜੀ ਵੀ ਕਿੰਨੀਆਂ ਪ੍ਰੈਸ ਕਾਨਫਰੰਸਿਸ ਕਰਦੇ ਸੀ ਬਈ ਦੇਖੋ ਜੀ, ਇੰਨੀ ਇੰਨੇ ਪੁਲਿਸ ਵਾਲੇ ਲਈ ਫਿਰਦੇ ਆ, ਜਨਤਾ ਤੁਹਾਨੂੰ ਮਿਲ ਨਹੀਂ ਸਕਦੀ, ਕਰ ਨਹੀਂ ਸਕਦੀ, ਬਈ ਇਹਨੂੰ ਖਤਮ ਕਰੋ ਵੀ ਆਈ ਪੀ ਕਲਚਰ ਨੂੰ, ਤੁਸੀਂ ਆਮ ਆਮ ਇੱਕ ਬੰਦੇ ਦੀ ਤਰ੍ਹਾਂ ਕਿਉਂ ਨਹੀਂ ਤੁਸੀਂ ਸ਼ਹਿਰ ਦੇ ਵਿੱਚ ਜਾ ਸਕਦੇ, ਲੋਕਾਂ ਦੇ ਵਿੱਚ ਨਹੀਂ ਕਿਉਂ ਨਹੀਂ ਜਾ ਸਕਦੇ। ਉੱਥੇ ਹੀ ਇਹ ਮੇਅਰ ਜਿਹੜੇ ਹੈਗੇ ਨੇ, ਹੁਣ ਥੋੜ੍ਹੇ ਦਿਨ ਪਹਿਲਾਂ ਹੀ ਅਸੀਂ ਦੇਖਿਆ ਕੌਂਸਲਰ ਜਿਹੜੇ ਚੁਣੇ ਗਏ ਨੇ, ਔਰ ਇਹ ਉਦੋਂ ਆਮ ਇੱਕ ਜਨਤਾ ਦੇ ਵਿੱਚ ਤੁਰੇ ਫਿਰਦੇ ਸੀਗੇ। ਹੁਣ ਇਹ ਇਹਨਾਂ ਨੂੰ ਕੀ ਇੰਨੀ ਲੋੜ ਪੈ ਗਈ ਕਿ ਮੇਰੇ ਗੱਡੀ ਦੇ ਉੱਤੇ ਰੈੱਡ ਬੈਕਨ ਯੂਜ਼ ਹੋਵੇ, ਸਾਇਰਨ ਯੂਜ਼ ਹੋਵੇ, ਮੇਰੇ ਝੰਡੀ ਲੱਗੀ ਹੋਵੇ। ਠੀਕ ਹੈ, ਹਰ ਬੰਦੇ ਨੂੰ ਸ਼ੌਂਕ ਹੁੰਦਾ ਕਿ ਮੈਂ ਝੰਡੀ ਵਾਲੀ ਗੱਡੀ 'ਚ ਘੁੰਮਾਂ। ਫਿਰ ਐਮ ਐਲ ਏ ਇਲੈਕਸ਼ਨ ਲੜੋ, ਕੈਬਨਿਟ ਮਿਨਿਸਟਰ ਬਣੋ, ਕੈਬਨਿਟ ਮਿਨਿਸਟਰ ਝੰਡੀ ਲਾ ਸਕਦਾ, ਬੱਤੀ ਤਾਂ ਉਹਨੂੰ ਵੀ ਅਲਾਊਡ ਨਹੀਂ ਹੈਗੀ, ਫਲੈਗ ਉਹਦੇ ਲੱਗਣਾ, ਅੱਗੇ ਨੰਬਰ ਪਲੇਟ ਦੇ ਲਾਈਨ ਵੀ ਲੱਗਣਾ, because ਕਿਉਂਕਿ he is authorised for that. ਵੀ ਇਹ ਨਹੀਂ ਹੈ ਕਿ ਤੁਸੀਂ ਇੱਕ ਮੇਅਰ ਬਣ ਕੇ ਕਿ you have some power and power, high power always corrupt. ਵੀ ਤੁਸੀਂ ਤੁਹਾਨੂੰ ਇੱਕ ਪਾਵਰ ਆ ਗਈ ਹੈ ਕਿ ਤੁਹਾਨੂੰ ਹੁਣ ਕੋਈ ਆਫੀਸ਼ੀਅਲ ਜਿਹੜਾ ਕੁਛ ਨਹੀਂ ਕਹੂਗਾ ਕਿਉਂਕਿ ਰੂਲਿੰਗ ਪਾਰਟੀ ਦੇ ਮੇਅਰ ਨੇ, ਵੀ ਇਹਦਾ ਤੁਸੀਂ ਮਿਸਯੂਜ਼ ਨਹੀਂ ਕਰ ਸਕਦੇ ਇਹਦਾ। ਵੀ ਜਿਹੜੀ ਆਮ ਆਦਮੀ ਪਾਰਟੀ ਨੇ ਗੌਰਮੈਂਟ ਹੀ ਇਹ ਕਹਿ ਕੇ ਫਾਰਮ ਕੀਤੀ ਹੈ, ਸੀ ਐਮ ਲਗਾ ਨਹੀਂ ਸਕ ਰਹੇ, ਕੋਈ ਐਮ ਐਲ ਏ ਆਪਣੀ ਗੱਡੀ ਦੇ ਉੱਤੇ ਰੈੱਡ ਲਾਈਟ ਲਗਾ ਨਹੀਂ ਰਿਹਾ ਅਤੇ ਤੁਸੀਂ ਆਪਣੇ ਲਗਾ ਰਹੇ ਹੋ। ਇੱਥੇ ਲੋਕਲ ਸਾਡੇ ਹੁਣੇ ਅਜੇ ਐਮ ਐਲ ਏ ਬਣੇ ਸ਼੍ਰੀ ਮਹਿੰਦਰ ਭਗਤ ਜੀ, he is also cabinet minister.
ਉਹਨਾਂ ਨੇ ਵੀ ਰੈੱਡ ਲਾਈਟ ਨਹੀਂ ਲਗਾਈ। ਇਹ ਉਹਨਾਂ ਤੋਂ ਅਬਵ ਤਾਂ ਨਹੀਂ ਹੈਗੇ। ਸੋ ਇਸ ਕਰਕੇ ਇਹਨਾਂ ਨੂੰ ਜਿਹੜੀ ਹੈਗੀ ਹੈ ਆਪ ਹੀ ਰੈੱਡ ਲਾਈਟ ਉਤਾਰ ਦੇਣੀ ਚਾਹੀਦੀ ਹੈ ਔਰ ਫਲੈਗ ਜਿਹੜਾ ਗੱਡੀ 'ਤੇ ਲਾਇਆ ਇਹ ਆਪ ਹੀ ਰਿਮੂਵ ਕਰ ਦੇਣ ਜ਼ਿਆਦਾ ਅੱਛਾ। ਡਿਸਪਾਈਟ ਕਿ ਕੋਈ ਹਾਈ ਅਥਾਰਟੀ ਤੋਂ ਆਰਡਰ ਆਵੇ ਜਾਂ ਗਵਰਨਰ ਸਾਹਿਬ ਤੋਂ ਆਰਡਰ ਆਵੇ ਜਾਂ ਆਨਰੇਬਲ ਹਾਈ ਕੋਰਟ ਤੋਂ ਕੋਈ ਇਹੋ ਜਿਹੀ ਡਾਇਰੈਕਸ਼ਨ ਆਵੇ ਇਹਨਾਂ ਦੇ ਅਗੇਂਸਟ, ਤੇ ਉਹ ਇੱਕ ਹਮੇਸ਼ਾ ਲਈ ਇੱਕ ਆਰਡਰ ਬਣ ਜਾਂਦਾ ਕਿ ਮੇਅਰ ਦੇ ਅਗੇਂਸਟ ਡਾਇਰੈਕਸ਼ਨ ਆਈ ਸੀ ਜੀ, ਮੇਅਰ ਦੇ ਅਗੇਂਸਟ ਆਰਡਰ ਆਇਆ ਸੀ ਜੀ। ਇਸ ਤੋਂ ਜ਼ਿਆਦਾ ਅੱਛਾ ਇਹ ਹੁੰਦਾ ਕਿ ਆਪ ਇਹ ਗਿਵ ਅਪ ਕਰ ਜਾਣ ਕਿ ਮੈਨੂੰ ਪਤਾ ਨਹੀਂ ਸੀ, ਕੋਈ ਮੇਰੇ ਤੋਂ ਗਲਤੀ ਹੋਈ ਹੈ ਜਾਂ ਕੁਛ ਵੀ ਸਮਥਿੰਗ ਲਾਈਕ that, ਵੀ ਆਪ ਉਤਾਰ ਦਿਓ। ਤੁਸੀਂ ਜਨਤਾ 'ਚ ਵਿਚਰੋ, ਜਨਤਾ ਦੇ ਕੰਮ ਕਰੋ। ਤੁਸੀਂ ਜੇ ਕੰਮ ਹੀ ਵਧੀਆ ਕਰੋਗੇ, ਸ਼ਹਿਰ ਦਾ ਸੁਧਾਰ ਕਰੋਗੇ, ਤਾਂ ਉਹ ਉਹ ਰੈੱਡ ਲਾਈਟ ਆ ਤੁਹਾਡੇ ਲਈ। ਨੇ ਕੰਮ ਅੱਛਾ ਕੀਤਾ, ਕਿਉਂਕਿ ਆਪਾਂ ਪਹਿਲੇ ਦੇਖਦੇ ਆਏ ਹਾਂ ਕਿ ਜੋ ਸਮਾਰਟ ਸਿਟੀ ਦਾ ਘੁਟਾਲਾ ਹੋਇਆ, ਜਨਤਾ ਬਹੁਤ ਪਰੇਸ਼ਾਨ ਹੈ। ਹਰ ਸੜਕ ਤੁਸੀਂ ਦੇਖੋਗੇ ਟੁੱਟੀ ਹੋਈ ਹੈ, ਹਰ ਸੜਕ ਖਰਾਬ ਹੈ, ਸੀਵਰੇਜ ਪਾਣੀ ਦਾ ਬਹੁਤ ਬੁਰਾ ਹਾਲ ਹੈ, ਸਟਰੀਟ ਲਾਈਟਸ ਆਪਣੇ ਇੱਥੇ jalandhar ਦੇ ਵਿੱਚ ਪ੍ਰੋਪਰ ਨਹੀਂ ਹੈਗੀਆਂ। ਕੰਮ ਕਰਨ ਵਾਲੇ ਦੇਖੋ ਬਹੁਤ ਹੈਗੇ, ਕਰਪਸ਼ਨ ਐਟ it's peak, Har building ਦੇ ਪਿੱਛੇ ਕਰਪਸ਼ਨ ਹੋ ਰਹੀ ਹੈ, ਇਲੀਗਲ ਬਿਲਡਿੰਗਸ ਬਣ ਰਹੀਆਂ, ਵਿਦਆਊਟ ਲੋਕਾਂ ਨੂੰ ਪਾਰਕਿੰਗਸ ਨਹੀਂ ਦਿੱਤੀਆਂ ਜਾ ਰਹੀਆਂ। ਲੋਕਾਂ ਜਦੋਂ ਲੋਕਾਂ ਲੋਕੀ ਹੁਣ ਕਿਤੇ ਵੀ ਕਿਸੇ ਵੀ ਮਾਰਕੀਟ ਜਾਂਦੇ ਆ, ਉਹਨਾਂ ਕੋਲ ਪ੍ਰੋਪਰ ਪਾਰਕਿੰਗ ਹੀ ਹੈ ਨਹੀਂ। ਤੁਸੀਂ ਇਹ ਜਿਹੜੇ ਲੋਕਾਂ ਦੇ ਸਮੱਸਿਆਵਾਂ ਹੈਗੀਆਂ, ਇਹਦਾ ਹੱਲ ਕਰੋ ਬੀਇੰਗ ਅ ਮੇਅਰ, ਕਿ ਵੀ ਹਰ ਸ਼ਹਿਰ ਦੇ ਵਿੱਚੋਂ ਰਿਪੋਰਟਸ ਲਓ ਤੁਸੀਂ, ਸੁਸਾਇਟੀਜ਼ ਬਣੀਆਂ ਹੋਈਆਂ, ਐਨ ਜੀ ਓਜ਼ ਬਣੀਆਂ ਹੋਈਆਂ, ਉਹਨਾਂ ਨਾਲ ਤਾਲਮੇਲ ਕਰੋ, ਉਹਨਾਂ ਕੋਲ ਰਿਪੋਰਟਸ ਲਓ ਕੀ ਪ੍ਰੋਬਲਮ, ਆਪੇ ਯੂ ਤੁਸੀਂ ਰੈੱਡ ਬੈਕਨ ਤੁਹਾਡੇ 'ਤੇ ਹੋ ਗਿਆ।
ਸੋ ਦੱਸ ਦਈਏ ਕਿ ਇਸ ਦੇ ਨਾਲ ਹੀ ਸਿਮਰਨਜੀਤ ਸਿੰਘ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਡੀਜੀਪੀ ਜਾਂ ਗਵਰਨਰ ਦੁਆਰਾ ਇਸ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਫਿਰ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।